ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Sharma Dairy Farm Barnala ਦੇ ਉੱਪਰ। ਜਿਹੜੇ ਮੇਰੇ ਵੀਰ ਆਪਣੇ ਚੈਨਲ ਨਾਲ ਪਹਿਲੀ ਵਾਰ ਜੁੜੇ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰ ਦਿਓ, ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜੇ ਕਿਸੇ ਮੇਰੇ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੈ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ। ਦੋਸਤੋ, ਆਪਣਾ ਮੋਬਾਈਲ ਨੰਬਰ 9115265790। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਪਹਿਲਾ ਸੂਆ, ਤਾਜੀ ਸੂਈ, ਮਗਰ ਵੱਛੀ, 15 ਕਿਲੋ ਦੁੱਧ ਤਿਆਰ ਵਾਲੀ ਵਹਿੜ ਲੈ ਕੇ ਆਏ ਆ। ਬਹੁਤ ਵੀਰਾਂ ਦੇ ਫੋਨ ਆਏ ਵੀ ਨਵੇਂ ਅੰਗ 'ਚ ਵਹਿੜ ਲੈਣੀ ਆ, ਤਿਆਰ ਦੁੱਧ ਵਾਲੀ ਤੇ ਮਗਰ ਵੱਛੀ ਵਾਲੀ। ਐਡਰੈਸ ਤੇ ਜਾਣਕਾਰੀ ਵੀਰ ਤੋਂ ਪੁੱਛ ਕੇ ਕਨਫਰਮ ਕਰਵਾਉਣੇ। ਦੋਸਤੋ, ਲੈਬ ਧਾਰਾਂ ਪੂਰੀ ਪ੍ਰੋਪਰ ਚਵਾਈ ਕਰਵਾ ਕੇ ਦਿਖਾਵਾਂਗੇ। ਸਵੇਰ ਦਾ ਟਾਈਮ ਆਪਣਾ ਵੀਡੀਓ ਕਵਰ ਕਰਨ ਦਾ, ਸਵੇਰ ਦੀ ਚਵਾਈ ਆਪਾਂ ਕੀਤੀ ਨਹੀਂ ਤੀ। ਤਕਰੀਬਨ 7 ਤੋਂ 10 ਕੁ ਮਿੰਟ ਰਹਿੰਦੇ ਨੇਗੇ ਸਮਾਂ, ਮੰਨ ਲਓ ਵੀ 7 ਵਜੇ ਚ 10 ਕੁ ਮਿੰਟ ਰਹਿੰਦੇ ਨੇ। ਐਡਰੈਸ ਤੇ ਜਾਣਕਾਰੀ ਵੀਰ ਤੋਂ ਪੁੱਛ ਕੇ ਦਿਖਾਉਂਦੇ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਪਹਿਲਾਂ ਤਾਂ ਵੀਰ ਜੀ ਆਪਣਾ ਐਡਰੈਸ ਕਨਫਰਮ ਕਰਵਾ ਦਿਓ।
ਐਡਰੈਸ ਵੀਰੇ ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਜੀ।
ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਤੇ ਮੋਬਾਈਲ ਨੰਬਰ ਭਰਾ?
ਮੋਬਾਈਲ ਨੰਬਰ 98721 05317 ਜੀ।
05317। 98721 05317। ਤੇ ਜਿਹੜੀ ਵੀਰੇ ਆਪਾਂ ਸਕਰੀਨ ਤੇ ਵਹਿੜ ਦੇਖੀ ਨੇ, ਕਿੰਨਵਾਂ ਸੂਆ ਗੀ?
ਪਹਿਲਣ ਆ ਵੀਰ ਜੀ ਇਹ।
ਦੰਦਾਂ 'ਚ ਹੈ?
ਹਾਂ, ਦੰਦਾਂ ਚ ਵੀਰੇ। ਦੋ ਦੰਦ ਆ ਜੀ, ਦੋ ਦੰਦ।
ਦੋਸਤੋ, ਪਹਿਲਾ ਸੂਆ, ਦੰਦਾਂ 'ਚ ਦੋ ਦੰਦ, ਹਵਾਨਾ ਬਿਲਕੁਲ ਐਨ ਟੌਪ ਕੁਆਲਿਟੀ ਦਾ, ਫਿਕਸ ਅਡਰ, ਮੂਹਰੇ ਮਗਰ ਦਾ ਹਵਾਨਾ। ਵੀਰੇ ਖੋਲ ਕੇ ਗੇੜਾ ਦਵਾ ਦੇ, ਤੋਰੇ ਪੱਖੋਂ ਬਾਈਆਂ ਨੂੰ ਚੈੱਕ ਕਰਵਾ ਦਈਏ। ਤੇ ਮਗਰ ਵੱਛੀ ਆ ਹਨਾ ਵੀਰੇ?
ਹਾਂ, ਬੱਸੀ ਹੈ ਵੀਰੇ।
ਤੇ ਦੋਸਤੋ ਮਗਰ ਵੱਛੀ ਹੈ, ਤੋਰੇ ਤਾਰੇ ਦੀ ਵਹਿੜ ਬਿਲਕੁਲ ਸਾਫ ਆ, ਪੂਰਾ ਵੱਡਾ ਕੱਦ ਕਾਠ ਆ, ਪਹਿਲਣ ਵਾਲਾ ਕੋਈ ਛੋਟੀ ਨਹੀਂ ਹੈਗੀ। ਬਾਕੀ ਹਵਾਨਾ ਦੇਖ ਲਓ, ਗਵਾਹੀ ਐਦਾਂ ਭਰਦਾ ਜਿਵੇਂ ਵਹਿੜ ਬਾਜ਼ਾਰ ਛੱਡੀ ਹੁੰਦੀ ਆ। ਸ਼ਾਮ ਦੀ ਚਵਾਈ ਵੀਰੇ ਕਿੰਨੇ ਕੁ ਵਜੇ ਹੋਈ ਹੋਈ ਹੈਗੀ?
ਸ਼ਾਮ ਦੀ ਮੰਨ ਲਓ ਜੀ ਅਸੀਂ 6 ਵਜੇ ਕਰ ਦਿੰਦੇ ਵੀਰੇ।
ਮੰਨ ਲਓ ਵੀ ਅੱਧਾ ਕੁ ਘੰਟਾ ਉੱਪਰ ਹੈਗਾ ਚਵਾਈ ਤੋਂ।
ਹਾਂ ਹਾਂ ਹਾਂਜੀ ਹਾਂ, ਬਸ ਅੱਧਾ ਘੰਟਾ ਬਸ
ਸ਼ਾਮ ਦੀ ਚਵਾਈ ਦੋਸਤੋ 6 ਵਜੇ ਕੀਤੀ ਹੋਈ ਆ ਪ੍ਰੋਪਰ। ਇੱਕ ਗੱਲ ਹੋਰ ਦੱਸ ਦਿੰਦੇ ਦੋਸਤੋ, ਕਹਿਣ ਕਹਾਉਣ ਵਾਲੀਆਂ ਗੱਲਾਂ ਨਹੀਂ ਆ। ਜਿਹੜੇ ਵੀ ਮੇਰੇ ਵੀਰ ਦਾ ਸੌਦਾ ਹੁੰਦਾ ਹੈਗਾ ਵੀਰਾਂ ਨਾਲ, ਵੀਰਾਂ ਦੇ ਘਰੇ 2 ਟਾਈਮ 3 ਟਾਈਮ ਚੰਗੀ ਤਰ੍ਹਾਂ ਤਸੱਲੀ ਕਰਕੇ ਵਹਿੜ ਦੀ ਖਰੀਦਦਾਰੀ ਕਰ ਸਕਦੇ ਹੋਗੇ, ਕਿਉਂਕਿ ਵੀਰ ਕਹਿੰਦਾ ਵੀ ਆਪਣੀ ਵਹਿੜ ਥੱਲੇ 4 ਦਿਨਾਂ ਦੀ ਸੂਈ ਥੱਲੇ ਬਿਲਕੁਲ ਐਨ 15 ਕਿਲੋ ਕੰਡੇ ਵਾਲਾ ਦੁੱਧ ਹਾਜ਼ਰ ਹੈਗਾ।
15 ਕਿਲੋ ਨੈਟ ਵਾਲੀ
ਕਹਿਣ ਕਹਾਉਣ ਵਾਲੀਆਂ ਗੱਲਾਂ ਨਹੀਂ ਹੈਗੀਆਂ। ਬੱਚਾ ਲਾ ਕੇ ਪ੍ਰੋਪਰ ਧਾਰਾਂ ਮਰਵਾ ਕੇ ਸਾਰੀ ਲੈਬ ਚਵਾਈ ਕਰਕੇ ਦਿਖਾਵਾਂਗੇ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਆ ਤਾਂ ਵੀਰ ਨਾਲ ਜ਼ਰੂਰ ਕੰਟੈਕਟ ਕਰ ਸਕਦੇ ਹੋ। ਵੀਰੇ ਛੱਡ ਕੇ ਬੱਚਾ ਧਾਰਾਂ ਮਾਰ ਕੇ ਦਿਖਾ ਦੇ। ਤੇ ਰੇਟ ਕੀ ਹੋਊਗਾ ਬਾਅਦ ਵਿੱਚ ਆਪਾਂ ਵੀਡੀਓ ਦੇ ਵਿੱਚ ਹੀ ਦੱਸਾਂਗੇ। ਲਾ ਦੇ ਬੱਚਾ। ਦੋਸਤੋ ਦੋਨੇ ਪਾਸੇ ਬਹਿ ਕੇ ਚਵਾਈ ਕਰਨੀ ਹੈ, ਦੋਨੇ ਪਾਸੇ ਬਹਿ ਕੇ ਕਰ ਸਕਦੇ ਹੋ, ਇੱਕ ਪਾਸੇ ਬਹਿ ਕੇ ਕਰਨੀ ਹੈ ਇੱਕ ਪਾਸੇ ਕਰ ਸਕਦੇ ਹੋਗੇ। ਸੀਲ ਠੰਡੀ ਸ਼ਾਂਤ ਸੁਭਾਅ ਦੀ, ਨਿਆਣਾ ਪਾਉਣਾ ਨਿਆਣਾ ਵੀ ਪਾ ਸਕਦੇ ਹੋ, ਨਹੀਂ ਪਾਉਣਾ ਤਾਂ ਨਾ ਵੀ ਪਾ ਸਕਦੇ ਹੋ, ਕਿਉਂਕਿ ਵਹਿੜ 'ਚ ਕੋਈ ਘਾਟ ਨਹੀਂ ਅੱਜ ਦੀ ਘੜੀ। ਬਿਲਕੁਲ ਸ਼ਾਂਤ ਸੀਲ ਠੰਡੇ ਸੁਭਾਅ ਵਾਲੀ ਵਹਿੜ ਹੈਗੀ, ਕੋਈ ਔਲ ਕੱਪਾ ਨਹੀਂ ਕਰਦੀ। ਚੌਥਾ ਦਿਨ ਸੂਈ ਨੂੰ ਹੈ, ਪ੍ਰੋਪਰ ਜੇਰ ਦੀ ਵੀਡੀਓ ਹੈ, ਵੀਰਾਂ ਕੋਲ ਹੀ ਸੂਈ ਹੈ, ਵੀਰਾਂ ਨੇ ਗੱਭਣ ਲਈ ਦੀ, ਵੀਰਾਂ ਦਾ ਵਪਾਰ ਦਾ ਕੰਮ ਹੈ, ਕੋਈ ਘਰ ਦੀ ਨਹੀਂ ਐਵੇਂ ਝੂਠ ਤੋਂ ਪਣ ਮਰੀਏ, ਦੇਖੋ ਉਹਦਾ ਕੋਈ ਫਾਇਦਾ ਨਹੀਂਗਾ। ਅਡਰ ਕੁਆਲਿਟੀ ਬਹੁਤ ਸ਼ਾਨਦਾਰ ਆ ਵਹਿੜ ਦੀ।
ਬੱਚਾ ਤਾਂ ਬੱਛੀ ਤੁਹਾਨੂੰ ਆਪਾਂ ਚੁੰਗਦੀ ਦਿਖਾਤੀ ਦੋਸਤੋ। ਪ੍ਰੋਪਰ ਵਹਿੜ ਉਤਰਦੀ ਹੈ, ਦੇਖੋ ਪਿਸ਼ਾਬ ਕਰਕੇ ਛੱਲ ਵੀ ਮਾਰੂਗੀ। ਸਾਰੇ ਮੰਨ ਲਓ ਵੀ ਜਿਹੜੀਆਂ ਗਾਈਆਂ ਵਾਲੇ ਗੁਣ ਨੇ ਉਹ ਸਾਰੇ ਨੇ ਵਹਿੜ 'ਚ। ਚਵਾਈ ਦੀ ਤਾਂ ਪੋਲੀ ਹੈ ਵੀਰੇ?
ਹਾਂ ਵੀਰੇ, ਜਮਾ ਭੂਖ ਵਰਗੀ।
ਦੋਸਤੋ, ਚਵਾਈ ਦੀ ਵਹਿੜ ਪੋਲੀ ਹੈਗੀ। ਘਰੇ ਰੱਖਣ ਵਾਲੇ ਵੀਰਾਂ ਲਈ ਸੁਨਹਿਰੀ ਮੌਕਾ ਹੀ ਹੈ। ਨਾਲੇ ਤਾਂ 4-5 ਸੂਏ ਪੀਓ ਦੁੱਧ ਤੇ ਨਾਲੇ ਆਪਦੇ ਵਧਾਓ ਪੈਸੇ। ਇੱਕ ਤਰ੍ਹਾਂ ਦੀ FD ਹੋਈ ਹੈ ਦੋਸਤੋ। ਵੀਰੇ, ਆਹ ਥਣ ਦਿਖਾ ਦੀ ਕਿਹੋ ਜਿਹਾ ਕੱਢਿਆ ਬਹਿਣ।
ਦਿਖਾ, ਦਿਖਾ, ਲਓ ਜੀ।
ਆਹ ਦੇਖ ਸਕਦੇ ਹੋ ਦੋਸਤੋ, ਕੋਈ ਡਰਦੀ ਨਹੀਂ, ਬਿਲਕੁਲ ਐਨ ਮੁੱਠੀ ਵਾਲਾ ਕਾਬਲ ਥਣ ਕੱਢਿਆ ਗਾ, ਮਸ਼ੀਨ ਵਾਲਾ ਵੀ ਥਣ ਹੈਗਾ। ਜੇ ਕਿਸੇ ਮੇਰੇ ਵੀਰ ਨੇ ਘਰੇ ਚੋਣ ਵਾਲੇ ਨੇ ਲੈਣੀ ਹੈ, ਚਾਹੇ ਵੇਚਣ ਵਾਲੇ ਨੇ ਲੈਣੀ ਹੈ, ਤਾਂ ਰੁਪਈਏ ਵਾਧੇ ਵਾਲਾ ਸਿਸਟਮ ਹੀ ਆ ਦੋਸਤੋ, ਘਾਟੇ ਵਾਲਾ ਨਹੀਂਗਾ। ਬਿਲਕੁਲ ਐਨ ਵਾਜਬ ਰੇਟ ਕਰਾਂਗੇ ਵੀਡੀਓ ਦੇ ਵਿੱਚ, ਜਮਾ ਭਾਅ ਲੋਟ ਹੀ ਕਰਨਾ ਆਪਾਂ। ਆਹ ਦੇਖ ਸਕਦੇ ਹੋ ਦੋਸਤੋ, ਦੋਨੇ ਪਾਸੇ ਬਹਿ ਕੇ ਚਵਾਈ ਕਰਦੀ ਹੁੰਦੀ ਹੈਗੀ ਵਹਿੜ ਦੀ, ਕੋਈ ਲੱਤ ਛਾੜ ਵਾਲਾ ਕੰਮ ਨਹੀਂਗਾ। ਤੇ ਵੀਰੇ ਛੱਡ ਕੇ ਆ ਜਾ ਉਰੇ। ਆਹ ਦੇਖ ਸਕਦੇ ਹੋ ਦੋਸਤੋ, ਵਹਿੜ ਉੱਤਰ ਵੀ ਆਈ, ਛੱਲ ਵੀ। ਤੈਨੂੰ ਜਿਹੜੀਆਂ ਗੱਲਾਂ ਕਹੀਆਂ ਨੇ ਤੁਹਾਨੂੰ ਸਾਰੀਆਂ ਵਹਿੜ 'ਚ ਪੂਰੀਆਂ ਐਨ ਪ੍ਰੋਪਰ ਕਵਰ ਕਰਦੀ ਹੈਗੀ। ਤੇ ਵੀਰੇ ਮੁੱਲ ਕੀ ਹੋਊਗਾ ਵਾਜਬ ਜਾਂ?
ਮੁੱਲ ਬਾਈ ਜਿੰਨਾ ਮਰਜ਼ੀ ਕਰਾ ਲਾ ਮੁੱਲ ਕਰਨ ਨੂੰ, ਬਸ ਹਾਂ ਨਾ ਹੀ 75,000 ਦੀ ਦੇਣੀ ਆ ਵੀਰੇ।
ਦੋਸਤੋ, ਮੁੱਲ ਵੀਰ ਕਹਿੰਦੇ 85 90 ਕੁਛ ਕਰਾ ਲਓ, 75,000 ਦੀ ਦੇਣੀ ਆ। 75,000 ਚੋਂ ਘਰੇ ਆਏ ਬੰਦੇ ਦਾ ਮਾਣ ਤਾਣ ਜ਼ਰੂਰ ਹੋਊਗਾ, ਕੋਈ ਰੇਟ ਫਿਕਸ ਨਹੀਂਗਾ। ਇੱਕ ਵਾਰੀ ਵੀਰਾਂ ਨੂੰ ਜ਼ਰੂਰ ਫੋਨ ਲਾ ਲਿਓ ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ, ਕਿਉਂਕਿ ਐਦੇ ਕੱਦ ਕਾਠ ਵਾਲੀਆਂ ਵਹਿੜਾਂ ਤੇ ਐਨੀ ਥਣ ਲੇਵੇ ਦੀਆਂ ਸਾਫ਼ ਪਲੂਣਾ ਦੰਦਾਂ 'ਚ ਵਹਿੜਾਂ ਬਹੁਤ ਘੱਟ ਦੇਖਣ ਨੂੰ ਮਿਲਦੀਆਂ ਨੇ। ਜੇ ਦੇਖਣ ਨੂੰ ਮਿਲਦੀਆਂ ਨੇ ਤਾਂ ਉਹਨਾਂ ਦੇ ਮੁੱਲ ਸਵਾ ਸਵਾ ਲੱਖ ਤੋਂ ਬਾਹਰ ਹੁੰਦੇ ਨੇ। ਬਿਲਕੁਲ ਵੀਰਾਂ ਨੇ ਜੈਨੂਇਨ ਪ੍ਰਾਈਜ਼ ਕੀਤਾ ਹੈਗਾ। ਘਰੇ ਆਏ ਬੰਦੇ ਦਾ 75,000 ਚੋਂ ਮਾਣ ਤਾਣ ਹੋਊਗਾ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਚਵਾਈ ਦੀ ਬਿਲਕੁਲ ਵਹਿੜ ਸਾਫ਼ ਆ, ਦੇਖ ਸਕਦੇ ਹੋ ਦੋਸਤੋ, ਮੋਟੀਆਂ ਮੋਟੀਆਂ ਧਾਰਾਂ ਨੇ। ਦੇ ਇਧਰਲੇ ਸਾਈਡ ਵੀ ਮਾਰ ਦੇ ਵੀਰੇ। ਕੋਈ ਲੱਤ ਛਾੜ ਵਾਲਾ ਕੰਮ ਨਹੀਂ, ਕੋਈ ਡਰਦੀ ਕਰਦੀ ਨਹੀਂ। ਆ ਦੇਖ ਸਕਦੇ ਹੋ ਦੋਸਤੋ, ਚਵਾਈ ਦੀ ਵਹਿੜ ਬਿਲਕੁਲ ਸਾਫ਼ ਹੈਗੀ। ਮੋਟੀਆਂ ਮੋਟੀਆਂ ਚਾਰੇ ਥਣਾਂ ਚੋਂ ਧਾਰਾਂ, ਕੋਈ ਭੂਰ ਨਹੀਂ, ਕੋਈ ਛਿੱਟਾ ਨਹੀਂ। ਵਾਜਬ ਰੇਟ 75,000। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਤੇ ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ।